ਪਟਿਆਲੇ ਦੀ ਵੱਡੀ ਨਦੀ ਉਫਾਨ ਤੇ ਹੈ।
93 ਵੇਲੇ ਤਾਂ ਉਰੇ ਖੜੀ ਲਾਠੀ ਪਾਣੀ ਆਇਆ 93 ਵੇਲੇ ਤਾਂ। ਪਿੰਡ ਦੇ ਵਿੱਚ ਨਾ ਗਲੀਆਂ ਐ ਚੱਲਦੀ ਜਿਵੇਂ ਨਹਿਰ ਆ।
ਜਿਹੜੇ ਵੀ ਸਾਡੇ ਪਿੰਡ ਦੇ ਡੰਗਰ ਪਸ਼ੂ ਰੱਖੇ ਹੋਏ ਨੇ ਜੀ, ਉਹ ਵੀ ਕੱਖਾਂ ਤੋਂ ਵੀ ਔਖੇ ਨੇ ਜੀ। ਸਾਰੇ ਹੀ ਕੱਖ ਮਤਲਬ ਡੰਗਰਾਂ ਵਾਸਤੇ ਹੀ ਇੱਧਰ ਲੈ ਕੇ ਆਉਂਦੇ ਆ।
ਜਿਹੜੇ ਅੱਗੇ ਪਿੰਡ ਨੇ ਲੋਕ ਆਪਣੇ ਰਸਤਿਆਂ ਦੇ ਕਿਵੇਂ
ਆਣ ਜਾਣੇ ਪਿੰਡ ਦਾ ਤਾਂ ਬੰਦ ਹੋ ਜਾਂਦਾ ਸਾਰਾ। ਇਹ ਪਿੰਡ ਦੇ ਕਿਸੇ ਪਾਸੇ ਰਸਤਾ ਨਹੀਂ ਹੈਗਾ, ਨਾ ਤਾਂ ਪਟਿਆਲੇ ਜਾ ਸਕਦੇ, ਨਾ ਆਪਾਂ ਇੱਧਰ ਡਕਾਲੇ ਜਾ ਸਕਦੇ, ਨਾ ਇੱਧਰ ਜਾ ਸਕਦੇ। ਕਿਸ਼ਤੀਆਂ ਰਾਹੀਂ ਸਮਾਨ ਲੈ ਕੇ ਆਉਂਦੇ ਆ।
ਅੱਗੇ ਕਲੋਨੀਆਂ ਨੇ, ਉਹਨਾਂ 'ਚ ਪਾਣੀ ਵੜ ਜਾਂਦਾ। ਸਾਰੇ ਘਰਾਂ 'ਚ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਨੇ, ਨਾਲ ਕਲੋਨੀਆਂ ਨੇ, ਸਾਰੇ ਪ੍ਰਭਾਵਿਤ ਹੁੰਦੇ ਨੇ। ਹਾਂ ਜੀ, ਸਾਰਾ ਕੁਝ ਡੁੱਬ ਜਾਂਦਾ ਜੀ।
ਨਾ ਇਹਦੀ ਸਫਾਈ ਕਰਨ, ਨਾ ਇਹਦੀ ਚੜਾਈ ਕਰਨ। ਪਾਣੀ ਆ ਪਾਈਪ ਵੀ ਬੰਦ ਹੋਏ ਤੇ ਪਾਈਪ ਭੜੋਲੀਆਂ ਪਾਈਆਂ, ਛੋਟੀਆਂ ਛੋਟੀਆਂ ਭੜੋਲੀਆਂ ਪਾਈਆਂ ਮੈਨੇ, ਨਾ ਇਹਦਾ ਪੁਲ ਬਣ ਰਿਹਾ।
ਸਾਰੇ ਪਿੰਡ ਵਾਲਿਆਂ ਨੇ ਇੱਥੇ ਤੱਕੋ ਜੀ, ਉਹ ਫਸਿਆ ਪਤਾ ਕਬਾੜ ਜੀ, ਅੱਜ ਸਵੇਰੇ ਹੀ ਸਾਫ਼ ਕਰਿਆ ਜੀ, ਸਾਨੇ ਆਪ ਹੀ ਕਰਿਆ ਪਿੰਡ ਵਾਲਿਆਂ ਨੇ। ਕੋਈ ਸਾਡੀ ਉਹ ਨਹੀਂ ਮਦਦ ਨਹੀਂ ਕਿਸੇ ਦੀ।
ਪਟਿਆਲੇ ਦੀ ਵੱਡੀ ਨਦੀ ਉਫਾਨ ਤੇ ਹੈ। ਪਟਿਆਲਾ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਹੈ ਅਫਵਾਹਾਂ ਤੋਂ ਬਚੋ। 2023 ਦੇ ਵਿੱਚ ਐਸੇ ਵੱਡੀ ਨਦੀ ਨੇ ਵੱਡਾ ਨੁਕਸਾਨ ਪਟਿਆਲੇ ਦਾ ਕੀਤਾ ਸੀ। SMTV Punjab ਦੇਖ ਰਹੇ ਹੋ ਤੇ ਮੈਂ ਪ੍ਰਵਿੰਦਰ ਸਿੰਘ ਚੱਡਾ। ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਕਹਿ ਲਈਏ ਵੀ ਹੜ੍ਹ ਨੇ ਤਬਾਹੀ ਮਚਾਈ ਹੋਈ ਹੈ। ਮਾਝੇ ਦਾ, ਦੁਆਬੇ ਦਾ ਕਈ ਇਲਾਕੇ ਨੇ ਜਿਹੜੇ ਹੜ੍ਹ ਦੀ ਮਾਰ ਦੇ ਨਾਲ ਇਸ ਸਮੇਂ ਕਹਿ ਲਈਏ ਵੀ ਜੰਗ ਲੜ ਰਹੇ ਨੇ, ਲੜਾਈ ਲੜ ਰਹੇ ਨੇ। 2023 ਦੇ ਵਿੱਚ ਐਸੇ ਵੱਡੀ ਨਦੀ ਨੇ ਪਟਿਆਲੇ ਦਾ ਵੱਡਾ ਨੁਕਸਾਨ ਕੀਤਾ ਸੀ ਤੇ ਇੱਕ ਵਾਰ ਫੇਰ ਵੱਡੀ ਨਦੀ ਦੇ ਵਿੱਚ ਅੱਜ ਸਵੇਰ ਤੋਂ ਪਾਣੀ ਵਧਿਆ। ਪਿੰਡ ਰਵਾਸ ਦੇ ਨੇੜੇ ਇਹ ਜਿਹੜਾ ਪੁਲ ਹੈ, ਇਹ ਦੱਸਦਾ ਮੈਂ ਸੜਕ ਹੈ, ਪਹਿਲਾਂ ਤਾਂ ਇਹ ਦਿਖਾਵਾਂ ਤੁਹਾਨੂੰ। ਇਹ ਜਿਹੜੇ ਇਹ ਸੜਕ ਹੈ, ਇਹ ਪੁਲ ਹੈ, ਇਹ ਪੁਲ ਪਾਰ ਕਰਕੇ ਜਿਹੜਾ ਅਗਲੇ ਪਿੰਡਾਂ ਨੂੰ ਰੋਡ ਜਾਂਦੀ ਹੈ। ਪਰ ਇਹ ਪੁਲ ਹੈ ਜਿਹੜਾ ਹੁਣ ਇਹ ਪੁਲ ਦੇ ਉੱਤੋਂ ਦੀ ਪਾਣੀ ਹੋ ਗਿਆ ਹੈ ਇਹ ਵੱਡੀ ਨਦੀ ਦਾ। ਹਾਲੇ ਕਿ ਜਿਹੜਾ ਪਟਿਆਲਾ ਪ੍ਰਸ਼ਾਸਨ ਦਾ ਕਹਿਣਾ ਹੈ ਵੀ ਅਫਵਾਹਾਂ ਤੋਂ ਬਚੋ, ਵੱਡੀ ਨਦੀ ਦਾ ਜਿਹੜਾ ਕਹਿ ਲਈਏ ਵੀ ਜਿਹੜਾ ਖਤਰੇ ਦਾ ਨਿਸ਼ਾਨ ਹੁੰਦਾ ਹੈ ਉਸ ਤੋਂ ਕਾਫੀ ਜਿਹੜੀ ਨੀਚੇ ਹੈ। ਪਰ ਜਿਹੜਾ ਅਲੱਗ-ਅਲੱਗ ਥਾਵਾਂ ਤੇ ਆ ਕੇ ਜਿਹੜੀ ਨਦੀ ਹੈ ਉਹ ਅਲੱਗ-ਅਲੱਗ ਰੂਪ ਆਪਣੇ ਲੈਂਦੀ ਹੈ। ਤੇ ਇਸ ਸਮੇਂ ਰਵਾਸ ਬਾਹਮਣਾ ਪਿੰਡ ਦੇ ਵਿੱਚ ਖੜੇ ਆ। ਰਵਾਸ ਬਾਹਮਣਾ ਪਿੰਡ ਦੇ ਬਿਲਕੁਲ ਵਿੱਚੋਂ ਦੀ ਨਦੀ ਹੈ ਲੰਘਦੀ ਹੈ ਔਰ ਇੱਥੇ ਆ ਕੇ ਨਦੀ ਆਪਣਾ ਜਿਹੜਾ ਰੂਪ ਹੈ ਉਹ ਬਹੁਤ ਜ਼ਿਆਦਾ ਕਹਿ ਲਈਏ ਵੀ ਦੇਖਣ ਵਾਲਾ ਹੈ। ਤੇ ਪਿੰਡ ਵਾਸੀ ਮੇਰੇ ਨਾਲ ਇੱਧਰ ਖੜੇ ਨੇ, ਗੱਲਬਾਤ ਕਰਾਂਗਾ। ਆਜੋ ਬਾਈ ਜੀ, ਆਜੋ, ਲੰਘੇ ਆਓ। ਕੀ ਨਾਮ ਹੈ?
ਸਤਵੰਤ ਸਿੰਘ।
ਸਤਵੰਤ ਜੀ, ਜਿਹੜਾ ਇਹ ਰੋਡ ਹੈ ਇਹ ਅੱਗੇ ਕਿਹੜੇ ਪਿੰਡਾਂ ਨੂੰ ਜਾਂਦਾ ਹੈ?
ਸੁੱਲਰ ਜਾਂਦਾ ਜੀ, ਸ਼ੇਰ ਮਾਜਰੇ ਜਾਂਦਾ, ਮੈਣ ਜਾਂਦਾ, ਬਾਈਪਾਸ ਤੇ ਚੜ ਜਾਂਦਾ ਜੀ।
ਅੱਛਾ, ਤੇ ਅੱਗੇ ਜਿਹੜਾ ਇਹ ਨਦੀ ਹੈ ਉਹ ਕਿੰਨਾ ਫੁੱਟ ਥੱਲੇ ਹੁੰਦੀ ਹੈ ਤੇ ਜਿਹੜਾ ਇਹ ਪੁਲ ਹੈ ਇਹ ਕਿਵੇਂ ਮਤਲਬ ਚੱਲਦਾ ਆਮ ਦਿਨਾਂ 'ਚ?
ਫੁੱਲ ਚੱਲਦਾ ਜੀ, ਪੁਲ ਫੁੱਲ ਚੱਲਦਾ ਜੀ। ਅੱਜ ਪਾਣੀ ਦੇ ਕਾਰਨ ਚੱਲ ਨਹੀਂ ਰਿਹਾ।
ਨਹੀਂ, ਇਹ ਨਦੀ ਕਿੰਨੀ ਕੁ ਹੁੰਦੀ ਹੈ?
ਨਦੀ ਖੇਤਾਂ ਦੇ ਬਾਹਰ ਆ ਜਾਂਦਾ ਪਾਣੀ।
ਨਹੀਂ ਨਹੀਂ, ਆਮ ਦਿਨਾਂ ਦੇ ਵਿੱਚ ਪਹਿਲਾਂ, ਹੁਣ ਤਾਂ ਚਲੋ ਇਹ
ਨੀਚੇ 5 ਫੁੱਟ ਡੂੰਘੀ ਆ ਥੱਲੇ ਪੁਲੀ ਤੋਂ।
ਹਾਂ,
ਪੁਲੀ ਤੋਂ 5 ਫੁੱਟ ਡੂੰਘੀ ਆ।
ਪਾਈਪਾਂ ਦੇ ਵਿੱਚ ਨੂੰ ਲਿਖਿਆ ਜਾਂਦਾ ਜੀ ਪਹਿਲਾਂ ਪਾਣੀ। ਇਹ ਜਦੋਂ ਹੁਣ ਮੀਂਹ ਦਾ ਪਾਣੀ ਆਇਆ, ਹੁਣ ਬਰਸਾਤ ਆਈ ਹੈ ਜੀ, ਹੁਣ ਉੱਪਰ ਨੂੰ ਟੱਪ ਗਿਆ ਜੀ, ਹੁਣ ਆਪਣਾ ਆਵਾਜਾਈ ਬੰਦ ਹੋ ਗਈ ਜੀ।
ਇੱਕ ਦੀ ਚੜਾਈ ਨਹੀਂ ਕਰਦੇ ਜੀ, ਮਸ਼ੀਨਾਂ ਨਹੀਂ ਲਾਉਂਦੇ ਹੈਗੇ, ਹਰ ਸਾਲ ਕਹਿ ਦਿੰਦੇ ਨੇ।
ਹਾਂ ਜੀ, ਕਿਉਂਕਿ ਜਿਹੜੇ ਵੀ ਸਾਡੇ ਪਿੰਡ ਦੇ ਡੰਗਰ ਪਸ਼ੂ ਰੱਖੇ ਹੋਏ ਨੇ ਜੀ, ਉਹ ਵੀ ਕੱਖਾਂ ਤੋਂ ਵੀ ਔਖੇ ਨੇ ਜੀ। ਸਾਰੇ ਹੀ ਕੱਖ ਮਤਲਬ ਡੰਗਰਾਂ ਵਾਸਤੇ ਇੱਧਰ ਲੈ ਕੇ ਆਉਂਦੇ ਜੀ।
ਇੱਕ ਦੀ ਚੜਾਈ ਨਹੀਂ ਕਰਦੇ, ਨਾ ਸਫਾਈ ਕਰਦੇ ਜੀ।
ਅੱਛਾ, ਅੱਗੇ ਆ ਕੇ ਬੋਲੋ, ਅੱਗੇ ਆ ਜਾਓ, ਇੱਕ
ਅੱਗੇ ਜਾਏ।
ਇਹਦੀ ਨਾ ਇਹਦੀ ਸਫਾਈ ਕਰਨ, ਨਾ ਇਹਦੀ ਚੜਾਈ ਕਰਨਾ।
ਇੱਕ ਕਰਕੇ ਬੋਲੋ। ਹੂੰ
ਇਹ ਪਾਣੀ ਆ ਪਾਈਪ ਵੀ ਬੰਦ ਹੋਏ ਤੇ ਪਾਈਪ ਭੜੋਲੀਆਂ ਪਾਈਆਂ, ਛੋਟੀਆਂ ਛੋਟੀਆਂ ਭੜੋਲੀਆਂ ਪਾਈਆਂ ਮੈਨੇ, ਨਾ ਇਹਦਾ ਪੁਲ ਬਣ ਰਿਹਾ।
ਹੂੰ ਹੂੰ ਇਹ ਪੁਲ ਜਿਹੜਾ ਕਹਿ ਲਈਏ ਵੀ ਇਹਦੀ ਚੌੜਾਈ ਦੀ ਵੀ ਲੋੜ ਹੈ ਤੇ ਸਫਾਈ ਦੀ ਵੀ।
ਹਾਂ ਜੀ, ਹਾਂ ਜੀ, ਹਾਂ, ਸਫਾਈ ਦੀ ਲੋੜ ਆ, ਚੜਾਈ ਲੋੜ ਆ, ਸਰਵਾ ਕਰ ਲੈਂਦੇ ਨੇ ਹਰ ਸਾਲ। ਹਾਂ ਜੀ, ਨਾ ਚੜਾਈ, ਨਾ ਚੜਾਈ, ਨਾ ਸਫਾਈ।
ਚੜਾਈ ਕਰਦੇ ਨਹੀਂ। ਅੱਛਾ,
ਹਾਂ ਜੀ, ਕੁਛ ਆਹ ਸਾਰੇ ਪਾਈਪ ਬੰਦ ਪਏ ਆ ਜੀ, ਪਾਣੀ ਸਾਰੇ ਪਾਈਪ ਬੰਦ ਨੇ ਇਹ।
ਅੱਜ ਇਹ ਸਵੇਰੀ ਅਸੀਂ ਸਾਰੇ ਪਿੰਡ ਵਾਲਿਆਂ ਨੇ,
ਸਵੇਰੇ ਵੀ ਸਾਨੇ ਕਰਿਆ ਸਫਾਈ।
ਇੱਕ ਇੱਕ ਕਰਕੇ, ਇੱਕ ਇੱਕ ਕਰਕੇ।
ਹਾਂ ਜੀ,
ਸਾਰੇ ਪਿੰਡ ਵਾਲਿਆਂ ਨੇ ਇੱਥੇ ਤੱਕੋ ਜੀ ਉਹ ਫਸਿਆ ਵਾ ਕਬਾੜ ਜੀ, ਅੱਜ ਸਵੇਰੇ ਹੀ ਸਾਫ਼ ਕਰਿਆ ਜੀ, ਸਾਨੇ ਆਪ ਹੀ ਕਰਿਆ ਪਿੰਡ ਵਾਲਿਆਂ ਨੇ।
ਹਾਂ
ਹਾਂ ਜੀ,
ਅੱਛਾ, ਉਹਦੀਆਂ ਫੋਟੋਆਂ, ਤਸਵੀਰਾਂ, ਵੀਡੀਓ ਹੈਗੀਆਂ ਨੇ?
ਉਹਨਾਂ ਦੀ ਮੋਬਾਇਲ 'ਤੇ ਭੇਜੀ ਹੋਈ ਜੀ ਫੋਟੋ।
ਮੋਬਾਈਲ ਤੇ ਭੇਜੀ ਹੋਈ ਜੀ ਮੁੰਡਿਆਂ ਨੇ, ਮੋਬਾਈਲ 'ਤੇ ਪਾਈਆਂ ਵੀ ਹੋਣਗੀਆਂ ਜੀ।
ਅੱਛਾ।
ਹਾਂ ਜੀ, ਜਦੋਂ ਅਸੀਂ ਲੱਗੇ ਸੀਗੇ ਸਵੇਰੇ, ਇਹ ਸਾਰੇ ਉਰੇ ਤੇ ਇੱਥੇ ਤੱਕ ਦੀ ਕਬਾੜ ਜੀ, ਇਹ ਸਾਰਾ ਸਾਨੇ ਸਾਫ਼ ਕਰਿਆ ਆਪਣੇ ਆਪ।
ਹੂੰ ਅੱਛਾ ਅੱਛਾ।
ਕੋਈ ਸਾਡੇ ਉਹ ਨਹੀਂ, ਮਦਦ ਨਹੀਂ ਕਿਸੇ ਨੇ ਕਰੀ।
ਉਸ ਤੋਂ ਪਹਿਲਾਂ ਨਦੀ ਹੋਰ ਕਹਿ ਲਈ ਵੀ ਬਾਹਰ ਤੱਕ ਆਇਆ ਪਿਆ ਸੀ ਪਾਣੀ।
ਨਹੀਂ ਜੀ, ਜ਼ਿਆਦਾ ਘੱਟ ਤੀ ਜੀ, ਹੁਣ ਜ਼ਿਆਦਾ ਵੱਧ ਗਿਆ ਜੀ ਪਾਣੀ।
ਹੂੰ
ਜੇ ਅਗਰ ਨਾ ਕੱਢਦੇ ਤਾਂ ਇਸ ਤੋਂ ਵੀ ਹੋਰ ਅੱਗੇ ਵੱਧ ਜਾਣਾ ਤਾ, ਉਸਨੇ ਰੋਕ ਲਾਈ ਵੀ ਤੀ ਕਬਾੜ ਜੀ ਨੇ।
ਹੂੰ 2023 ਦੇ ਵਿੱਚ ਜਦੋਂ ਇਸ ਇਲਾਕੇ ਦੇ ਵਿੱਚ ਕਹਿ ਲਈਏ ਵੀ ਨੁਕਸਾਨ ਕੀਤਾ ਸੀ ਵੱਡੀ ਨਦੀ ਨੇ, ਉਦੋਂ ਕਿੱਡਾ ਕਿੱਡਾ ਪਾਣੀ ਸੀ?
ਹਾਂ ਜੀ,
ਫਸਲਾਂ ਮਰ ਗਈਆਂ ਸਾਰੀਆਂ ਮਰ ਗਈਆਂ ਜੀ।
ਉਹ ਫਸਲਾਂ ਸਾਰੀਆਂ ਮਰ ਗਈਆਂ ਜੀ ਪਿੰਡ ਦੀਆਂ।
ਹੂੰ
ਹਾਂ ਜੀ,
ਹਾਂਜੀ, ਖੇਤਾਂ ਦੇ ਵਿੱਚ 4 ਫੁੱਟ ਪਾਣੀ ਸੀ ਜੀ ਜ਼ਮੀਨਾਂ ਦੇ ਵਿੱਚ, ਲੋਕਾਂ ਦੀ ਫਸਲਾਂ ਮਰ ਗਈਆਂ।
ਹੂੰ ਹੂੰ ਇੱਧਰ ਆ ਜਾਓ ਆਰਾਮ ਨਾਲ, ਇੱਕ ਇੱਕ ਕਰਕੇ ਬੋਲੋ, ਆ ਜਾਓ, ਬੋਲੋ ਸਾਰੇ ਇੱਕ ਇੱਕ ਕਰਕੇ। ਇੱਧਰ ਆ ਜਾਓ, ਅੱਗੇ ਆ ਜਾਓ, ਤੁਸੀਂ ਅੱਗੇ ਆ ਜਾਓ। ਦੱਸੋ ਕਿੰਨਾ ਕਿੰਨਾ ਪਾਣੀ ਸੀ?
ਪਾਣੀ ਹੈਗਾ ਜੀ 4 ਫੁੱਟ ਦੇ ਉਰੇ ਖੇਤਾਂ ਮਾ ਜੀ।
ਅੱਛਾ, ਠੀਕ ਹੈ।
ਪਿਛਲੇ ਵਾਰੀ ਫਸਲਾਂ ਮਰ ਗਈਆਂ ਨੇ ਸਾਰੀਆਂ।
ਕਿੰਨੀ ਕੁ ਫਸਲ ਦਾ ਨੁਕਸਾਨ ਹੋਇਆ?
ਜੀਰੀ ਲਾਈ ਹੋਈ ਤੀ ਹਲੇ।
ਹਾਂ, ਇਸ ਵਾਰ
ਹਾਂ ਜੀ, ਖਾਸਾ ਨੁਕਸਾਨ ਹੋਇਆ ਜੀ। ਇਸ ਵਾਰ ਤਾਂ ਪਾਣੀ,
ਲੱਗਦਾ ਵੀ ਹਜੇ ਸੁੱਖ ਹੈ?
ਹਾਂ ਜੀ, ਇਸ ਵਾਰ ਤਾਂ ਲੱਗਦੀ ਆ, ਬਾਕੀ ਹੁਣ ਕੁਛ ਕਹਿ ਨਹੀਂ ਸਕਦੇ।
ਹੂੰ
ਪਿੱਛੇ ਦੱਸ ਰਹੇ ਜਿਵੇਂ ਵੀ ਪਾਣੀ ਬਹੁਤ ਆਇਆ ਵਾ ਜੀ।
ਹੂੰ ਲੱਗਦਾ ਵੀ ਹਲੇ ਸੁੱਖ ਹੈ, ਹਲੇ ਪਾਣੀ ਜਿਹੜਾ ਘੱਟ ਹੈ।
ਹਾਂ ਜੀ,
ਕੱਲ ਕਿੰਨਾ ਕੁ ਸੀਗਾ ਇੱਥੇ?
ਕੱਲ੍ਹ ਨਹੀਂ ਤਾ ਜੀ ਇੰਨਾ, ਕੱਲ੍ਹ ਤਾਂ ਮਾੜਾ ਮੋਟੀ ਦਾ, ਸਵੇਰੇ ਵਧਿਆ ਪਾਣੀ ਤਾਂ। ਹਾਂ ਜੀ, ਹਾਂ ਜੀ, ਨਾ ਕੱਲ੍ਹ ਥੋੜ੍ਹੀ ਤਾ ਜੀ, ਬਸ ਇਹਦੇ ਨਾਲ ਅੱਧਾ।
ਅੱਛਾ, ਕੱਲ ਜਮਾ ਨਹੀਂ ਸੀ ਇੰਨਾ? ਕਿੰਨਾ ਕੁ ਸੀ? ਅੱਛਾ, ਇਹ ਪੁਲ ਜਿਹੜਾ ਹੈ ਰਾਤੀ ਬੰਦ ਹੋਇਆ ਕਿ ਅੱਜ ਸਵੇਰੇ ਹੋਇਆ?
ਹਾਂ ਜੀ, ਸਵੇਰੇ ਹੋਇਆ ਜੀ ਪਾਣੀ ਪੁਲੇ ਹੋਏ।
ਅੱਛਾ, ਜਦੋਂ ਬਰਸਾਤ ਹੋਈ ਹੈ।
ਹਾਂ ਹਾਂ ਜੀ, ਹਾਂ।
ਤੇ ਲੱਗਦਾ ਹੈ ਵੀ ਪਿੰਡ ਵਾਲੇ ਅਰਦਾਸਾਂ ਕਰ ਰਹੇ ਨੇ। ਮੈਂ ਨਾ ਉਹ ਪਿੱਛੇ ਬੰਦਾ ਬਾਈ ਮਿਲਿਆ, ਉਹ ਵੀ ਲੱਗੇ ਪਏ ਆ, ਕਹਿੰਦੇ ਅਸੀਂ ਤਾਂ ਬਾਈ ਜੀ ਇਹੀ ਅਰਦਾਸਾਂ ਕਰ ਰਹੇ ਆ ਵੀ ਜਿਵੇਂ 2023 ਦੇ ਵਿੱਚ ਸਾਡੇ ਪਿੰਡ 'ਚ ਭਾਰੀ ਤਬਾਹੀ ਹੋਈ ਸੀ, ਵੀ ਇਸ ਵਾਰ ਬਚਾ ਰਹੇ।
ਹਾਂ ਜੀ, 2023 'ਚ ਤਾਂ ਚਲੋ ਠੀਕ ਹੋਈ, ਪਹਿਲਾਂ 93 'ਚ ਬੜੀ ਹੋਈ ਤੀ ਜੀ।
ਅੱਛਾ, ਤੁਸੀਂ ਵੇਖਿਆ 93?
ਹਾਂ, 93 ਵੇਲੇ ਮੈਂ ਦੇਖਿਆ ਜੀ। 93 ਵੇਲੇ ਤਾਂ ਪੂਰੇ ਖੜੀ ਲਾਠੀ ਪਾਣੀ ਆਇਆ ਜੀ 93 ਵੇਲੇ ਤਾਂ।
ਅੱਛਾ।
ਹਾਂ ਜੀ, ਹਾਂ ਜੀ, ਪੂਰਾ ਪੂਰਾ 93 ਪਿੰਡ ਦੇ ਵਿੱਚ ਨਾ ਗਲੀਆਂ ਐ ਚੱਲਦੀ ਜਿਵੇਂ ਨਹਿਰ ਆ।
ਅੱਛਾ।
ਹਾਂ ਜੀ, 93 ਚ।
ਵੱਡਾ ਨੁਕਸਾਨ ਹੋਇਆ।
ਹਾਂ ਜੀ, 93 ਤਾਂ ਬੜਾ ਨੁਕਸਾਨ ਹੋਇਆ।
ਹੁਣ ਬਚਾਅ ਹੈ।
ਹਾਂ ਜੀ, ਐਤਕੀ ਬਚਾਅ, ਪਿਛਲੀ ਵਾਰ ਵੀ ਚਲੋ ਠੀਕ ਰਹਿ ਗਿਆ, ਚਲੋ ਮਾੜਾ ਮੋਟਾ।
ਕੋਈ ਕਨੈਕਟੀਵਿਟੀ ਵੀ ਆਣ ਜਾਣ ਵੀ ਬੰਦ ਹੋਇਆ ਉਧਰ ਪਿੰਡ ਦਾ? ਕੋਈ ਕਹਿ ਲਈਏ ਕਿ ਜਿਹੜੇ ਅੱਗੇ ਪਿੰਡ ਨੇ ਲੋਕ ਆਪਣੇ ਰਸਤਿਆਂ ਦੇ ਕਿਵੇਂ
ਆਣ ਜਾਣ ਇਹ ਪਿੰਡ ਦਾ ਤਾਂ ਬੰਦ ਹੋ ਜਾਂਦਾ ਸਾਰਾ। ਇਹ ਪਿੰਡ ਦੇ ਕਿਸੇ ਪਾਸੇ ਰਸਤਾ ਨਹੀਂ ਹੈਗਾ, ਨਾ ਤਾਂ ਪਟਿਆਲੇ ਜਾ ਸਕਦੇ, ਨਾ ਆਪਾਂ ਇੱਧਰ ਡਕਾਲੇ ਜਾ ਸਕਦੇ, ਨਾ ਇੱਧਰ ਜਾ ਸਕਦੇ। ਕਿਸ਼ਤੀਆਂ ਰਾਹੀਂ ਸਮਾਨ ਲੈ ਕੇ ਆਉਂਦੇ ਆ।
ਅੱਛਾ।
ਉਹ ਪਹਿਲਾਂ ਵੀ ਬਈਆਂ ਨੇ ਕਿਸ਼ਤੀ ਬਣਾਈ ਸੀ 93 ਚ, ਫਿਰ ਜਾ ਕੇ ਖੇੜੇ ਤੋਂ ਜਾ ਕੇ ਸਮਾਨ ਲੈ, ਖੇੜੇ ਤੋਂ ਲੈ ਕੇ ਆਏ, ਜਾ ਕੇ ਚਾਬੀ ਉਰੇ ਖੇੜੇ ਦੇ ਲਾਲੇ ਦੁਕਾਨ ਕਰੀ ਵੀ ਤੇਰੇ ਰਵਾਸ ਮਾ, ਉਦੋਂ ਜਾ ਕੇ ਚਾਬੀ ਲੈ, ਸਰਪੰਚ ਨੇ ਸਮਾਨ ਦਿਆ ਤਾ।
ਅੱਛਾ, 93 ਚ?
93 ਚ।
ਤੇ 2023 ਚ?
2023 ਚ ਫਿਰ ਉਹ ਦੁਕਾਨ ਵਾਲੇ ਤੋਂ ਉਰੇ ਲਿਆ ਜੀ, ਜਦ ਵੀ ਰਸਤਾ ਬੰਦ ਹੋ ਗਿਆ ਤਾਂ ਹੁਣ ਪਟਿਆਲੇ ਦੇ ਬੰਦ ਹੋ ਗਿਆ ਤਾ ਜੀ। ਤੇ ਪਟਿਆਲੇ ਦੇ ਬੰਦ ਹੋ ਗਿਆ ਜੀ।
ਅੱਛਾ।
ਹਾਂ ਜੀ, ਉਰੇ ਫਿਰ ਹੁਣ ਦੁਕਾਨਾਂ ਨੇ, ਪਹਿਲਾਂ ਤਾਂ ਬਾਹਰ ਦੇ ਬੰਦੇ ਦੀ ਦੁਕਾਨ ਤੇ ਇੱਕੇ ਦੁਕਾਨ ਹੁੰਦੀ ਸੀ, ਹੁਣ ਤਾਂ ਪੰਜ ਦੁਕਾਨਾਂ ਉਰੇ ਪਿੰਡ 'ਚ।
ਅੱਛਾ।
ਹਾਂ, ਚਲੋ ਫਿਰ ਹੁਣ ਤਾਂ ਉਰੇ ਚੱਲੀ ਗਿਆ ਕੰਮ।
ਹੁਣ ਮਿਲ ਜਾਂਦਾ।
ਹਾਂ ਜੀ।
ਪਹਿਲਾਂ 93 ਚ ਥੋੜਾ ਉਹ
ਪਹਿਲਾਂ ਇੱਕ ਇੱਕ ਬਾਣੀ ਦੀ ਦੁਕਾਨ ਤੇ ਇੱਕ ਲਾ ਲਈ ਸੀ ਉਹ।
ਹਾਂ।
ਹਾਂ।
ਆਹ ਸਾਡੇ ਸ਼ਰਮਾ ਜੀ ਡੈਰੀ ਵਾਲੇ ਆ।
ਤਾਂ ਇਹ ਇੱਧਰ ਆਓ, ਇਹ ਤਸਵੀਰ ਡਰਾਉਂਦੀ ਵੀ ਹੈ ਤੁਹਾਨੂੰ ਜਦੋਂ ਤੁਸੀਂ ਇੱਧਰ ਨੂੰ ਵੇਖਦੇ ਹੋ ਵੀ ਆਮ ਦਿਨਾਂ 'ਚ ਪੁਲ ਪਾਰ ਕਰਕੇ ਤੁਸੀਂ ਕਹਿ ਲਈਏ ਵੀ ਜਾਂਦੇ ਹੋ ਇੱਧਰ ਡੰਗਰਾਂ ਦੇ ਲਈ ਕੱਖ ਲੈਣ।
ਹਾਂਜੀ, ਹੁਣ ਤਾਂ ਰਸਤਾ ਬੰਦ ਆ ਜੀ, ਹੁਣ ਤਾਂ ਜਾ ਨਹੀਂ ਸਕਦੇ। ਹੁਣ ਉੱਪਰੋਂ ਡਰ ਤਾਂ ਲੱਗਦਾ ਹੀ ਹੈ ਜੀ, ਹੁਣ ਸੁੱਲਰ ਨੂੰ ਆਉਂਦੇ ਨੇ ਲੋਕੀ, ਉੱਪਰ ਨੂੰ ਘੁੰਮ ਕੇ ਆਉਂਦੇ ਨੇ ਪੱਠੇ ਲੈਣ ਵਾਸਤੇ।
ਡਰ ਲੱਗਦਾ ਹੈ? ਅੱਛਾ।
ਹਾਂਜੀ।
ਤੇ ਆ ਹੋਰ ਵੀ ਜਦੋਂ ਕਦੇ ਮੀਂਹ ਮੂੰਹ ਪੈਂਦਾ ਹੈ, ਉਦੋਂ ਵੀ ਇਹ ਨਦੀ ਐਵੇਂ ਵੱਧ ਜਾਂਦੀ ਹੈ?
ਹਾਂਜੀ, ਵੱਧ ਜਾਂਦੀ ਹੈ ਜੀ, ਰਸਤਾ ਬੰਦ ਹੋ ਜਾਂਦਾ। ਹਾਂਜੀ।
ਠੀਕ ਹੈ। ਤੇ ਦੇਖੋ ਪਿੰਡਾਂ ਵਾਲੇ ਨਾ ਬਾਈ ਹੋਣੀ ਸਾਰੇ ਇਕੱਠੇ ਹੋ ਕੇ ਉਰੀ ਬੈਠੇ ਐ ਕਿ ਕਿਧਰੇ ਨਦੀ ਵੱਧ ਨਾ ਜਾਵੇ ਜਾਂ ਨਦੀ ਦੇ ਵਿੱਚ ਪਾਣੀ ਨਾ ਵੱਧ ਜੇ, ਕੋਈ ਨੁਕਸਾਨ ਨਾ ਹੋ ਜੇ। ਸ਼ਰਮਾ ਜੀ, ਕਿਵੇਂ ਕਿਵੇਂ ਹੈ, ਕੀ ਹਾਲ ਚਾਲ?
ਠੀਕ ਹੈ ਜੀ, ਵਧੀਆ ਜੀ।
ਕਿਵੇਂ ਦੇਖਦੇ ਹੋ?
ਇਹ ਬਸ ਗੌਰਮੈਂਟ ਦੀਆਂ ਘਾਟਾਂ ਨੇ ਜੀ, ਹੋਰ ਕੀ ਹੈ, ਪ੍ਰਸ਼ਾਸਨ ਦੀ ਕਮੀ ਹੈ। ਆਏ ਬਰਸਾਤਾਂ 'ਚ ਇਹ 2-3 ਮਹੀਨੇ ਰਸਤਾ ਬਲੌਕ ਰਹਿੰਦਾ ਜੀ। ਸਾਰੇ ਜ਼ਿਮੀਂਦਾਰ ਵਿਚਾਰੇ ਪਰੇਸ਼ਾਨ ਰਹਿੰਦੇ ਨੇ, ਅੱਗੇ ਖੇਤ ਨੇ, ਫਸਲਾਂ ਨੇ, 5 ਕਿਲੋਮੀਟਰ ਘੁੰਮ ਕੇ ਆਉਂਦੇ ਨੇ, ਫਿਰ ਆਪਦੇ ਡੰਗਰਾਂ ਲਈ ਪੱਠੇ ਉੱਪਰ ਦੀ ਲਿਆਉਂਦੇ ਨੇ।
ਕਹਿੰਦੇ 8-10 ਪਿੰਡਾਂ ਦਾ ਸੰਪਰਕ ਆਪਸ ਦੇ ਵਿੱਚ ਟੁੱਟ ਜਾਂਦਾ ਹੈ।
ਹਾਂ, ਟੁੱਟ ਜਾਂਦਾ ਜੀ, ਇਹ ਰਸਤਾ ਬਹੁਤ ਚੱਲਦਾ। ਹਾਂ ਜੀ ਹਾਂ।
ਕੋਈ ਸਰਕਾਰ ਦੀ ਸੁਣਵਾਈ
ਤੇ ਇੱਕ ਇੱਕ ਕਰਕੇ, ਮੈਂ ਪਹਿਲਾਂ ਵੀ ਬੇਨਤੀ ਕੀਤੀ ਤੁਹਾਨੂੰ ਬਾਈ ਜੀ, ਬੋਲਣਾ ਫਿਰ ਤੁਸੀਂ ਉਰੇ ਖੜ ਜਾਓ।
ਸੁਣਵਾਈ ਨਹੀਂ ਹੈਗੀ।
ਮੈਂ ਤਾਂ ਸ਼ਰਮਾ ਜੀ, ਕਿਵੇਂ ਵੇਖਦੇ ਹੋ, ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹ ਆਏ ਆ, ਲੋਕੀ ਤਰਾਈ ਤਰਾਈ ਕਰ ਰਹੇ ਹੈ, ਤਸਵੀਰਾਂ ਦੇਖਣ ਯੋਗ ਨਹੀਂ ਜਿਹੜੀਆਂ ਮਾਝੇ ਦੁਆਬੇ ਦੀਆਂ ਆਈਆਂ ਨੇ।
ਹਾਂ ਜੀ ਹਾਂ, ਬੜੀ ਤਰਸਯੋਗ ਹਾਲਤ ਹੈ ਜੀ।
ਤੇ ਇਹ ਜੇ ਨਦੀ ਵੱਧਦੀ ਹੈ ਤੇ ਕਿੰਨਾ ਕੁ ਨੁਕਸਾਨ ਇਸ ਏਰੀਏ ਨੂੰ ਵੀ ਹੁੰਦਾ ਹੈ?
ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜੀ, ਸਾਰੀਆਂ ਫਸਲਾਂ ਤਬਾਹ ਹੋ ਜਾਂਦੀਆਂ ਨੇ। ਅੱਗੇ ਕਲੋਨੀਆਂ ਨੇ, ਉਹਨਾਂ 'ਚ ਪਾਣੀ ਵੜ ਜਾਂਦਾ ਸਾਰੇ ਘਰਾਂ 'ਚ। ਬਹੁਤ ਵੱਡੀਆਂ ਵੱਡੀਆਂ ਕੋਠੀਆਂ ਨੇ, ਨਾਲ ਕਲੋਨੀਆਂ ਨੇ, ਸਾਰੇ ਪ੍ਰਭਾਵਿਤ ਹੁੰਦੇ ਨੇ।
ਸਾਰਾ ਕੁਝ ਡੁੱਬ ਜਾਂਦਾ ਹੈ।
ਹਾਂ ਜੀ, ਸਾਰਾ ਕੁਝ ਡੁੱਬ ਜਾਂਦਾ ਜੀ। ਹਾਂ ਜਦ
ਹਾਲਾਂਕਿ ਨਾ ਪਹਿਲਾਂ ਕਹਿ ਲਈਏ ਵੀ ਕਲੋਨੀਆਂ ਨਹੀਂ ਸੀ ਇੱਥੇ, ਕੋਈ ਐਨਾ ਨਹੀਂ ਹੁੰਦਾ ਸੀ ਵੀ ਘਰਾਂ 'ਚ ਨੁਕਸਾਨ ਹੋਊਗਾ, ਖੇਤਾਂ ਦਾ ਹੁੰਦਾ ਸੀ।
ਹਾਂ ਜੀ ਹਾਂ, ਹਾਂ ਜੀ ਹਾਂ, ਨਾ ਜੀ ਨਾ, ਹੁਣ ਖੇਤਾਂ ਦਾ ਜੀ।
ਪਰ ਹੁਣ ਕਲੋਨੀਆਂ ਵਾਲਿਆਂ ਨੇ ਲੱਖਾਂ ਰੁਪਏ, ਕਰੋੜਾਂ ਰੁਪਏ ਨਾਲ ਕੋਠੀਆਂ ਤੇ ਲਾਏ ਹੋਏ ਨੇ ਤੇ ਉਹ
ਹਾਂ ਹਾਂ ਜੀ ਹਾਂ, ਆਹ ਪੁੱਡਾ ਅਪਰੂਵਡ ਕਲੋਨੀ ਹੈ ਜੀ ਆਹ, ਕੀ ਨਾਮ ਹੈ ਇਹਦਾ, ਮੈਲਸਟੋਨ ਹੋ ਗਈ, ਜੇਪੀ ਹੋ ਗਈ।
ਮਾਈਲਸਟੋਨ, ਜੇਪੀ,
ਹਾਂ ਜੀ ਹਾਂ, ਇਹ ਸਾਰੀਆਂ ਵਧੀਆ ਕਲੋਨੀਆਂ ਨੇ, ਮਹਾਰਾਜਾ ਹੋ ਗਈ, ਸਾਰੀਆਂ ਡੁੱਬ ਜਾਂਦੀਆਂ ਨੇ ਜੀ।
ਮਹਾਰਾਜਾ ਹੋ ਗਿਆ,
ਆਹ ਸਕੂਲ ਡੁੱਬ ਜਾਂਦਾ। ਹਾਂ ਜੀ ਹਾਂ, ਹਾਂ ਜੀ ਹਾਂ, ਇੱਕ ਇੱਧਰ ਸਕੂਲ ਆ, ਉਹ ਵੀ ਡੁੱਬ ਜਾਂਦਾ, ਅੱਗੇ ਕਾਲਜ ਆ।
ਮਾਈਲਸਟੋਨ ਸਕੂਲ, ਤੇ ਵੱਡਾ ਨੁਕਸਾਨ ਹੁੰਦਾ ਹੈ।
ਹਾਂ, ਬਹੁਤ ਵੱਡਾ ਨੁਕਸਾਨ ਹੁੰਦਾ ਜੀ।
93 ਵਾਲਾ ਹੜ੍ਹ ਦੇਖਿਆ?
93 ਵਾਲਾ ਦੇਖਿਆ ਜੀ, ਆਹ ਪਿੱਛੇ 25 'ਚ ਬੜਾ ਨੁਕਸਾਨ ਹੋਇਆ ਜੀ।
23 ਚ, 23 ਚ,
23 'ਚ ਨਹੀਂ ਜੀ, 25 'ਚ, ਹਾਂ ਹਾਂ 23 'ਚ, ਸੌਰੀ 23 'ਚ, 25 ਚੱਲ ਰਿਹਾ।
ਹਾਂ, ਉਦੋਂ ਕਿੰਨਾ ਕੁ ਪਾਣੀ ਸੀਗਾ ਇਸ?
ਉਦੋਂ ਬਹੁਤ ਜ਼ਿਆਦਾ ਪਾਣੀ ਦੀ ਉਰੇ ਤਾਂ ਜੀ 7 ਫੁੱਟ ਪਾਣੀ ਸੀਗਾ ਜੀ ਇਹ ਸੜਕ 'ਤੇ।
ਅੱਛਾ
ਹਾਂ ਜੀ ਹਾਂ, ਹੁਣ ਤੁਸੀਂ ਦੇਖ ਲਓ, ਸਾਡਾ ਡੈਰੀ ਫਾਰਮ ਹੈ, ਸਾਡੇ ਅੰਦਰ 4 ਫੁੱਟ ਪਾਣੀ ਸੀਗਾ, 3 ਫੁੱਟ ਉੱਚਾ ਚੱਕਿਆ ਹੋਇਆ।
ਅੱਛਾ, 3 ਫੁੱਟ ਉੱਚਾ ਚੱਕਣ ਦੇ ਬਾਵਜੂਦ ਵੀ ਨੁਕਸਾਨ ਹੋ ਗਿਆ।
ਹਾਂ ਜੀ ਹਾਂ, ਹਾਂ ਹਾਂ, ਨੁਕਸਾਨ ਹੋ ਗਿਆ ਜੀ, ਸੜਕ ਤੋਂ 3 ਫੁੱਟ ਉੱਚਾ ਚੱਕਣ ਦੇ ਬਾਵਜੂਦ ਵੀ ਨੁਕਸਾਨ ਹੋ ਗਿਆ ਜੀ।
ਇਹ ਹੁਣ ਪਿੰਡ ਦੇ ਇੱਧਰ ਕੈਮਰਾ ਮਾਰਿਓ ਮਾੜਾ ਨਿਸ਼ਾਨ ਸਿੰਘ, ਇਹ ਸਾਰੇ ਇਸ ਟਾਈਮ ਤਾਂ ਹੀ ਇੱਥੇ ਖੜੇ ਨੇ ਵੀ ਪਾਣੀ ਵੱਧ ਨਾ ਜੇ, ਕੋਈ ਨੁਕਸਾਨ ਨਾ ਹੋ ਜੇ।
ਹਾਂ ਜੀ ਹਾਂ, ਬਸ ਰੋਕ ਰਹੇ ਨੇ ਜੀ ਵੀ ਕੋਈ ਬੇਭੁਲੇਖੇ ਲੰਘ ਨਾ ਜਾਵੇ, ਉਹਨੂੰ ਰੋਕਦੇ ਨੇ ਜੀ ਵੀ ਭਾਈ ਜਾਨ ਚਲੀ ਜਾਊਗੀ, ਲੰਘ ਨਹੀਂ ਸਕਦਾ ਜੀ ਬੰਦਾ, ਬਹੁਤ ਪਾਣੀ ਦਾ ਪ੍ਰਭਾਵ ਤੇਜ਼ ਹੈ।
ਅੱਛਾ, ਤੇ ਇਹ ਹੁਣ ਤਾਂ ਹੀ ਪਿੰਡ ਵਾਲੇ ਬੈਠੇ ਨੇ ਇੱਥੇ।
ਹਾਂ ਜੀ ਹਾਂ, ਹਾਂ ਜੀ ਹਾਂ, ਤਾਂ ਹੀ ਬੈਠੇ ਨੇ ਜੀ ਵੀ ਕੋਈ ਨੁਕਸਾਨ ਨਾ ਹੋ ਜਾਏ, ਕਿਸੇ ਦੁਰਘਟਨਾ ਨਾ ਹੋ ਜਾਏ।
ਤੇ ਇਹ ਪਟਿਆਲੇ ਦੀ ਤਸਵੀਰ ਹੈ ਰਵਾਸ ਬਾਹਮਣਾ ਦੀ। ਰਵਾਸ ਬਾਹਮਣਾ ਦਾ ਇਹ ਪੁਲ ਹੈ ਜਿਹੜਾ ਅੱਗੇ ਪਿੰਡਾਂ ਨੂੰ ਜੋੜਦਾ ਹੈ, ਪਰ ਇਹ ਪੁਲ ਦੇ ਉੱਤੇ ਇਸ ਟਾਈਮ ਜਿਹੜਾ ਵੱਡੀ ਨਦੀ ਦਾ ਪਾਣੀ ਹੈ, ਉਹ ਵੱਡੀ ਨਦੀ ਹੈ ਉਹ ਜਿਹੜੀ ਇਸ ਸਮੇਂ ਪਾਣੀ ਹੈ ਜਿਹੜਾ ਉਹ ਭਰ ਚੁੱਕਿਆ ਹੈ। ਹਾਲਾਂਕਿ ਪਟਿਆਲਾ ਪ੍ਰਸ਼ਾਸਨ ਹੈ ਜਿਹੜਾ ਉਹ ਲਗਾਤਾਰ ਇਸ ਦੇ ਉੱਤੇ ਗੌਰ ਦੇ ਵਿੱਚ ਹੈ, ਟੀਮਾਂ ਲਾਈਆਂ ਗਈਆਂ ਨੇ, ਵੱਖ-ਵੱਖ ਟੀਮਾਂ ਪਟਿਆਲਾ ਦੀਆਂ ਜਿਹੜੇ ਪ੍ਰਸ਼ਾਸਨ ਦੀਆਂ ਨੇ ਉਹ ਕੰਮ ਕਰ ਰਹੀਆਂ ਨੇ, ਪਰ ਫਿਰ ਵੀ ਕਿਧਰੇ ਨਾ ਕਿਧਰੇ ਲੋਕਾਂ 'ਚ ਡਰ ਹੈ ਵੀ ਸ਼ਾਇਦ 23 ਦੇ ਵਿੱਚ ਜੋ ਸਾਡੇ ਨਾਲ ਹੋਇਆ ਉਹ ਹੁਣ 25 'ਚ ਦੁਬਾਰਾ ਤਸਵੀਰ ਨਾ ਆ ਜੇ। ਕੈਮਰਾ ਪਰਸਨ ਨਿਸ਼ਾਨ ਸਿੰਘ ਦੇ ਨਾਲ ਪਰਵਿੰਦਰ ਸਿੰਘ ਚੱਡਾ, SMTV Punjab.